ਕੌਡੀ, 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 ਕੌਡੀ।
ਸਾਲੇ ਕੁੱਤੇ ਨੇ ਮੈਨੂੰ ਸਿੱਧੀਆਂ ਗਾਲਾਂ ਕੱਢਦਾ ਬਈ। ਮੇਰਾ ਮਰਨ ਨੂੰ ਜੀ ਕਰੀ ਜਾਂਦਾ ਬਈ, ਮੇਰੀ ਇੰਨੀ ਬੇਇੱਜ਼ਤੀ ਕਰੀ ਆ ਜੱਟ।
ਕਿਉਂਕਿ ਅੱਜ ਮੈਨੂੰ 5-6 ਸਾਲ ਹੋਏ ਕਮੈਂਟਰੀ ਕਰਦੇ ਨੂੰ, ਪਰ ਜ਼ਿੰਦਗੀ ਦੇ ਵਿੱਚ ਜਿਹੜਾ ਕੰਮ ਅੱਜ ਹੋਇਆ ਨਾ, ਬਸ ਐਂ ਸਮਝ ਲਓ ਵੀ ਅੱਜ ਬਹੁਤ ਮਨ ਦੁਖੀ ਹੋਇਆ, ਦੱਸ ਨਹੀਂ ਸਕਦਾ ਮੈਂ ਬਸ ਹੁਣ ਕੁਛ ਵੀ। ਬਈ ਮੈਂ ਗਿਆ ਸੀ ਅੱਜ ਚਕੇਰੀਆਂ ਟੂਰਨਾਮੈਂਟ ਤੇ। ਬਾਕੀ ਬਈ ਸਾਰੇ ਚਕੇਰੀਆਂ ਵਾਲੇ ਆਪਣੇ ਭਰਾ ਨੇ ਨਾ, ਕਿਸੇ ਨਾਲ ਕੋਈ ਆਪਣਾ ਗਿਲਾ ਸ਼ਿਕਵਾ ਨਹੀਂ ਹੈਗਾ, ਨਾ ਆਪਣਾ ਹਰਜੀਤ ਬਾਈ ਨਾਲ ਆ, ਨਾ ਕੋਈ ਹੋਰ ਬਾਈ ਜਿਹੜੇ ਵੀ ਹੈਗੇ ਰਮਨ ਹੋਰੀ ਹੈ ਨਾ, ਕਿਸੇ ਨਾਲ ਕੋਈ ਆਪਣਾ ਗਿਲਾ ਸ਼ਿਕਵਾ ਨਹੀਂ ਹੈਗਾ। ਬਈ ਮੈਂ ਗਿਆ ਸੀ ਚਕੇਰੀਆਂ, ਠੀਕ ਆ। ਮੈਨੂੰ ਰਾਤ ਤਿੰਨ ਫੋਨ ਆਏ ਬਈ, ਕਾਕਾ ਜਿਹੜਾ ਮਾਨਸਾ ਹੀ ਆ ਚਕੇਰੀਆਂ ਵਾਲਾ, ਠੀਕ ਆ। ਨਾ ਤਾਂ ਮੈਨੂੰ ਟੂਰਨਾਮੈਂਟ ਵਾਸਤੇ ਪਹਿਲਾਂ ਫੋਨ ਕੀਤਾ ਜੀ ਮੈਨੂੰ ਕਮੈਂਟਰੀ ਤੇ ਸੱਦ, ਨਾ ਮੈਂ ਉਹਨੂੰ ਕੱਲ੍ਹ ਕੀਤਾ ਫੋਨ। ਕੱਲ੍ਹ ਉਹਦੇ ਤਿੰਨ ਫੋਨ ਆਏ, ਠੀਕ ਹੈ। ਮੈਂ ਬਈ ਆ ਜਾਏਂ, ਠੀਕ ਹੈ। ਮੈਂ ਕਹਿੰਦਾ ਆ ਜਾਈਂ ਬਈ, 9 ਵਜੇ ਆ ਜਾਈਂ, ਠੀਕ ਆ। ਰਾਜੂ ਮੂਨਕ, ਠੀਕ ਆ ਬਾਈ। ਤੇ ਚਲੋ ਮੈਂ ਦੂਜਾ ਮੈਚ ਬੋਲਿਆ ਬਾਈ, ਹੈ ਨਾ, ਤੀਜੇ ਮੈਚ 'ਚ ਮੀਂਹ ਆ ਗਿਆ ਤੇ ਠੀਕ ਆ, ਮੈਂ ਗੱਡੀ 'ਚ ਬੈਠ ਰਿਹਾ ਸੀ ਵਾਹਵਾ ਟਾਈਮ। ਤੇ ਉਹਨਾਂ ਨੇ ਇੱਕ ਟੂਰਨਾਮੈਂਟ ਹੋਰ ਆ ਚਕੇਰੀਆਂ ਬਾਈ ਨਰੋਲ ਦਾ, ਠੀਕ ਆ, ਉਹਨਾਂ ਨੇ ਮੈਨੂੰ ਪੋਸਟਰ ਬਣਾ ਕੇ ਸੈਂਡ ਕਰਤਾ। ਤੇ ਚਲੋ ਮੈਂ ਆਪਦੀ ਆਈਡੀ ਤੇ ਪਾਤਾ, ਸਾਰੀ ਜਗ੍ਹਾ ਤੇ ਪਾਤਾ, ਨਾ ਮੈਂ ਮਾਈਕ 'ਚ ਬੋਲਿਆ ਉੱਥੇ ਟੂਰਨਾਮੈਂਟ ਆ ਵੀ ਉਹਨਾਂ ਦਾ ਹੋਊਗਾ ਨਾ। ਤੇ ਬਾਈ ਜਦੋਂ ਮੈਂ ਲੰਗਰ 'ਚ ਰੋਟੀ ਖਾਣ ਗਿਆ ਤੇ ਹਾਂ ਬਿੱਲੇ, ਆ ਲਾਈਵ ਤੇ ਆ ਜਾ, ਮੈਂ ਲਾਈਵ ਹੋ ਰਿਹਾ ਮਾੜਾ ਜਿਹਾ, ਤੈਨੂੰ ਦੱਸਦਾ ਸਾਰੀ ਗੱਲ ਵੀ ਕੀ ਗੱਲਬਾਤ ਆ, ਆ ਜਾ। ਸ਼ੇਅਰ ਕਰ ਦੀਂ ਲਾਈਵ ਨੂੰ ਨਾਲੇ। ਮੱਖਣ ਸ਼ੇਅਰ ਕਰੀਂ ਯਾਰ ਬਾਈ। ਬਾਈ ਪਹਿਲਾ ਨੰਬਰ ਤਾਂ ਨਾ ਤੁਹਾਨੂੰ ਪਤਾ ਹੀ ਆ ਹੁਣ ਕਬੱਡੀ ਦਾ ਸੀਜ਼ਨ ਚੱਲਦਾ ਨਾ, ਆਪਾਂ ਬਹੁਤ ਕਮੈਂਟਰੀ ਤੁਸੀਂ ਦੇਖੀ ਹੋਣਾ, ਬਹੁਤ ਘੱਟ ਕਰ ਰਿਹਾ ਮੈਂ ਕਮੈਂਟਰੀ। ਮੈਂ ਰਾਤ ਵੀ ਭਦੌੜ ਤੋਂ ਆਇਆ, ਠੀਕ ਹੈ, ਟੂਰਨਾਮੈਂਟ ਬਾਈ ਮੈਂ ਸਪੈਸ਼ਲ ਇਕੱਲਾ ਬਲੌਗ ਬਣਾਉਣ ਗਿਆ ਸੀ ਕੱਲ੍ਹ ਭਦੌੜ, ਕਮੇਟੀ ਨੇ ਆਪਾਂ ਨੂੰ ਇਕੱਲਾ ਬਲੌਗ ਬਣਾਉਣਾ। ਤੇ ਬਾਈ ਮੈਂ ਚਕੇਰੀਆਂ ਵਗ ਗਿਆ ਟੂਰਨਾਮੈਂਟ ਤੇ। ਮੈਨੂੰ ਨਹੀਂ ਪਤਾ ਬਈ ਕੌਣ ਤੀ ਉਹ ਬੰਦਾ ਹਨਾ, ਜਿਹੜੇ ਬੰਦੇ ਨੇ ਉਂਗਲ ਲਾਈ ਆ ਕਾਕੇ ਨੂੰ, ਮੈਂ ਨਹੀਂ ਜਾਣਦਾ ਉਹਨੂੰ ਬਈ, ਲੱਲੂਆਣੇ ਤੋਂ ਪਤਾ ਨਹੀਂ ਕਿੱਥੋਂ ਆ, ਮੈਨੂੰ ਨਹੀਂ ਪਤਾ, ਠੀਕ ਹੈ। ਉਹ ਬੰਦੇ ਨੇ ਬਈ, ਬਾਬੇ ਹੈਲੋ। ਤੇ ਬਈ ਮੈਂ ਨਾ ਰੋਟੀ ਖਾਣ ਵਗ ਗਿਆ ਤੇ ਉੱਥੇ ਨਾ ਬਈ ਲੱਲੂਆਣੇ ਦਾ ਮੈਚ ਚੱਲਦਾ ਸੀਗਾ। ਗੁਰੀ ਲੱਲੂਆਣੇ ਨੂੰ ਤੁਸੀਂ ਪੁੱਛ ਲਿਓ, ਮੈਂ ਪੈਸੇ ਦਿੱਤੇ ਆ ਜਿੰਨੇ ਵੀ ਉਹਨੇ ਛੱਕਿਆਂ ਤੇ ਲਾਏ ਆ। ਮੈਨੂੰ ਨਹੀਂ ਪਤਾ ਸੀ ਕੌਣ ਸੀ ਉਹ ਬਾਈ, ਆਪਾਂ ਨਾ ਉਹਨੂੰ ਜਾਣਦੇ ਨਾ ਬੁੱਝਦੇ ਆ ਨਾ, ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਮਿਲਦੇ ਆਪਾਂ ਨੂੰ ਹਨਾ, ਉਂਗਲਾਂ ਲਾਉਣ ਵਾਲੇ ਹਨਾ, ਵੀ ਜੇ ਮਤਲਬ ਵੀ ਇਹਦਾ ਕੰਮ ਖਰਾਬ ਕਰੀਏ। ਤੇ ਬਾਈ ਉਹ ਬੰਦੇ ਦਾ ਮੈਂ ਦੋ ਵਾਰ ਨਾਂ ਬੋਲਿਆ, ਜਸਵੀਰ ਨਾਂ ਸੀ ਪਤਾ ਨਹੀਂ ਬਾਈ, ਮੈਨੂੰ ਇੰਨਾ ਨਹੀਂ ਪਤਾ। ਜਿਹੜਾ ਮੁੰਡਾ ਮੈਨੂੰ ਪੈਸੇ ਫੜਾ ਕੇ ਜਾਂਦਾ ਸੀ, ਮੈਂ ਉਹਨੂੰ ਇਹ ਗੱਲ ਵੀ ਕਹੀ, ਮੈਂ ਬਈ ਗਰਾਊਂਡ 'ਚ ਦੇ ਗਿਆ ਪੈਸੇ, ਮੈਨੂੰ ਨਾ ਫੜਾ, ਮੈਂ ਉਹਨੂੰ ਗਿਆ ਪੈਸੇ। ਤੇ ਉਹਨੇ ਮੈਨੂੰ ਇਹ ਗੱਲ ਵੀ ਕਹੀ, ਕਹਿੰਦਾ 2100 ਰੁਪਈਆ ਕਮੇਟੀ ਨੂੰ ਆ।
ਠੀਕ ਆ, ਉਹਨੇ ਮੁੰਡਾ ਭੇਜਿਆ, ਉਹ ਮੁੰਡੇ ਨੇ ਮੈਨੂੰ ਇਹ ਗੱਲ ਕਹੀ ਆ ਕਿ ਵੀ 2100 ਰੁਪਇਆ ਕਮੇਟੀ ਨੂੰ ਮੈਂ ਬੋਲਤਾ। ਮੈਨੂੰ ਕੀ ਪਤਾ ਵੀ ਉਹ ਕਾਕੇ ਨੂੰ ਬੁਲਾ ਰਿਹਾ, ਮੈਨੂੰ ਕਮੇਟੀ ਨੂੰ ਕਿਹਾ ਮੈਂ ਬੋਲਤਾ ਬਾਈ, ਠੀਕ ਆ। ਤੇ ਰੋਟੀ ਖਾਣ ਲੱਗਾ ਮੈਂ ਉੱਥੇ, ਮੈਨੂੰ ਕਾਕਾ ਵਾਹਵਾ ਕੋ ਬੋਲਣ ਲੱਗ ਗਿਆ ਹਨਾ। ਚਲੋ ਮੈਂ ਚੱਲ ਕੋਈ ਗੱਲ ਨਹੀਂ ਬਾਈ ਯਾਰ, ਕਹਿੰਦਾ ਕਿ ਤੈਂ ਉਹਦਾ ਨਾਂ ਨਹੀਂ ਬੋਲਿਆ, ਪੈਸੇ ਲਾਏ, ਉਹ ਕਰੇ ਬਾਹ ਕਰੇ ਉਹ ਕਰੇ, ਠੀਕ ਹੈ। ਤੇ ਬਾਈ ਨਾ ਤਾਂ ਮੈਂ ਅੱਜ ਤੱਕ ਇਹ ਜ਼ਿੰਦਗੀ 'ਚ ਫੁੱਦੂ ਕੰਮ ਕੀਤਾ, ਪਰ ਜਿਹੜੀ ਉਹਨੇ ਅੱਜ ਮੇਰੇ ਨਾਲ ਕਰਤੀ ਨਾ, ਮੇਰੇ ਦਿਲ ਨੂੰ ਪਤਾ, ਮੈਨੂੰ ਬਹੁਤ ਦੁੱਖ ਲੱਗਿਆ। ਮੈਂ ਘੱਟੋ ਘੱਟ 1.5 ਘੰਟਾ ਫਫੜੇ ਪਾਈ ਕੇ ਗੱਡੀ ਰੋਕ ਕੇ ਰਾਹ 'ਚ ਰੋਇਆ। ਮੈਨੂੰ ਬਹੁਤ ਦੁੱਖ ਲੱਗਿਆ ਇਹ ਚੀਜ਼ ਦਾ, ਠੀਕ ਆ। ਪ੍ਰਾਈਜ਼ ਲੱਖ ਲੱਖ ਟੂਰਨਾਮੈਂਟਾਂ ਨੂੰ ਮੈਂ ਕੁਝ ਨਹੀਂ ਜਾਣਦਾ, ਇਹ ਪਤਾ ਨਹੀਂ ਮੈਨੂੰ ਕਿੰਨੇ ਕੁ ਫੋਨ ਆਉਂਦੇ ਆ ਰੋਜ਼, ਠੀਕ ਆ। ਕੌਡੀ 'ਚ 2-2 ਲੱਖ ਦੇ, 3-3 ਲੱਖ ਦੇ ਬਜਟ ਦੇ ਟੂਰਨਾਮੈਂਟ ਬੋਲਦਾ ਬਾਈ, ਠੀਕ ਆ। ਆਪਣਾ ਏਰੀਆ ਬਾਈ ਸਹੀ ਗਿਆ ਕਿਸੇ ਨੇ, ਜਮਾਂ ਫੁੱਦੂ ਆ ਬਾਈ ਸਿਰੇ ਦਾ ਜਮਾਂ, ਠੀਕ ਆ। ਪਿੰਡ 'ਚ ਬਾਈ ਤੁਹਾਡੀ ਨਹੀਂ ਬਣਦੀ ਕਿਸੇ ਨਾਲ ਨਾ। ਮੈਂ ਕਦੇ ਜ਼ਿੰਦਗੀ 'ਚ ਰੋਇਆ ਨਹੀਂ ਬਾਈ, ਕਿੰਨੀਆਂ ਮਾੜੀਆਂ ਹੋ ਜਾਣ, ਪਰ ਮੈਨੂੰ ਅੱਜ ਬਹੁਤ ਦੁੱਖ ਲੱਗਿਆ ਇਸ ਚੀਜ਼ ਦਾ। ਨਾ ਮੈਂ ਅੱਜ ਤੱਕ ਰੋਇਆ, ਮੈਨੂੰ ਅੱਜ ਬਹੁਤ ਦੁੱਖ ਲੱਗਿਆ। ਇੰਨਾ ਜੀ ਇੱਕ ਮਿੰਟ ਨਹੀਂ ਛੱਡਦਾ ਭੈਣ ਚੋਦ ਨਾ, ਇੱਕ ਸੜਿਆ ਹੋਇਆ ਬੰਦਾ ਪੈਸੇ ਦਾ ਘਮੰਡ ਕਰਕੇ ਕਾਕਾ ਚਕੇਰੀਆਂ ਸੜਿਆ ਹੋਇਆ ਬੰਦਾ ਭੈਣ ਚੋਦ, ਜਿਹੜੇ ਨੇ ਅੱਜ ਮੇਰੀ ਇੰਨੀ ਮੈਂ ਪਹਿਲਾਂ ਮੈਕ ਖੋਇਆ, ਮੈਕ ਨਾ ਖੋਂਦਾ ਮੈਨੂੰ ਸਿੱਧਾ ਕਹਿੰਦਾ ਵੀ ਯਾਰ ਕਮੈਂਟਰੀ ਕਰ ਤੂੰ ਨਾ ਕਰ ਬਈ, ਹਨਾ ਤੈਨੂੰ ਬਾਬੇ ਦਾ ਨਾਂ ਬੋਲਿਆ, ਪਰ ਭੈਣ ਚੋਦ ਨੇ ਮੈਕ ਖੋ ਕੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਨਾ ਬਈ, ਮੇਰਾ ਮਰਨ ਨੂੰ ਜੀ ਕਰੀ ਜਾਂਦਾ, ਸਹੁੰ ਲੱਗੇ ਯਾਰ, ਸਹੁੰ ਲੱਗੇ। ਮੈਂ 100 ਤੇ ਗੱਡੀ ਲੈ ਕੇ ਆਇਆ, ਮੈਨੂੰ ਇੰਨਾ ਦੁੱਖ ਲੱਗਿਆ ਨਾ ਅੱਜ ਭੈਣ ਚੋਦ ਕਮੈਂਟਰੀ ਬੰਦ ਕਰ ਦਿੱਤੀ। ਮੰਨੇ ਨਾ ਮੈਨੂੰ ਫੋਨ ਕੀਤਾ ਭੈਣ ਚੋਦ ਨੇ, ਨਾ ਮੈਨੂੰ ਫੋਨ ਕੀਤਾ ਭੈਣ ਚੋਦ ਨੇ, ਮੈਨੂੰ ਟੂਰਨਾਮੈਂਟ ਦੇ ਸਾਹਮਣੇ ਮੈਨੂੰ ਬਹੁਤ ਦੁੱਖ ਲੱਗਿਆ ਇਸ ਚੀਜ਼ ਦਾ। ਮੇਰੀ ਭੈਣ ਚੋਦ ਨੇ 6 ਸਾਲਾਂ ਦੀ ਕਰਤੀ, 6 ਸਾਲਾਂ ਦੀ ਮਿਹਨਤ ਰਿਹਾ ਕਰਤੀ ਭੈਣ ਚੋਦ, ਇਕੱਲੇ ਬੰਦੇ ਨੇ ਮੈਂ ਟੂਰਨਾਮੈਂਟ ਤੇ ਬੁਲਾ ਕੇ। ਮੈਨੂੰ 3 ਘੰਟੇ ਹੋ ਗਏ ਰੋਂਦੇ ਨੂੰ ਬਈ ਯਾਰ, ਬਹੁਤ ਮੇਰਾ ਦੁੱਖ ਲੱਗਿਆ ਜੇ ਭੈਣ ਚੋਦ ਨੇ ਮੇਰੀ ਇਹ ਕਰਤੀ ਸਾਰੀ ਮਿਹਨਤ ਦੀ ਭੈਣ ਦੇ ਉਹਦੇ ਕੁੱਤੇ, ਸਾਲੇ ਕੁੱਤੇ ਨੇ ਮੈਨੂੰ ਸਿੱਧੀਆਂ ਗਾਲਾਂ ਕੱਢਦਾ ਬਈ। ਮੇਰਾ ਮਰਨ ਨੂੰ ਜੀ ਕਰੀ ਜਾਂਦਾ ਬਈ, ਮੇਰੀ ਇੰਨੀ ਬੇਇੱਜ਼ਤੀ ਕਰੀ ਆ ਛੱਡ। ਟੂਰਨਾਮੈਂਟ ਦੇ ਸਾਰੇ ਹੁੰਦੇ ਆ ਬਈ, ਮੈਂ ਕਦੇ ਜ਼ਿੰਦਗੀ 'ਚ ਨਾਰਾਜ਼ ਨਹੀਂ, ਮੈਨੂੰ ਅੱਜ ਦੁੱਖ ਲੱਗਿਆ ਬਈ। ਮੈਨੂੰ ਬਹੁਤ ਤੰਗਾ ਕਹਿੰਦਾ ਬਈ, ਮੇਰਾ ਜੀ ਕਰਦਾ ਮਰ ਜਾ ਕੋਈ ਕਹਾਂਗੇ। ਉੱਤੋਂ ਮੈਨੂੰ ਧਮਕੀਆਂ ਦਿੰਦਾ, ਕਹਿੰਦਾ ਤੇਰਾ ਟਾਈਮ ਚੱਕ ਲੂ, ਤੂੰ ਲੈ ਹੋਈ ਐ ਕਰੀ ਮੈਂ ਕਰੀ। ਮੈਨੂੰ ਐਂ ਲੱਗਦਾ ਮੈਂ ਕੀ ਗਲਤ ਬੋਲਦਾ ਬਈ।
ਮੈਂ ਕਦੇ ਨਾ ਕਿਸੇ ਨੇ ਮਾੜਾ ਬੋਲਿਆ ਅੱਜ ਤੱਕ, ਨਾ ਮੈਂ ਕਿਸੇ ਨੂੰ ਕੁਝ ਕਿਹਾ ਫਾਲਤੂ। ਮੇਰੀ ਆਦਤ ਹੈ। ਮੈਂ ਕਿ ਮੈਚ ਬੋਲਿਆ ਸੀ ਗੱਡੀ 'ਚ ਬਹਿ ਕੇ, ਪਰ ਮੇਰਾ ਦਿਲ ਤੋੜਦਾ ਬਈ ਅੱਜ ਉਹਨੇ ਮੇਰੇ ਨਹੀਂ, ਮੈਨੂੰ ਇੰਨਾ ਦੁੱਖ ਲੱਗਿਆ ਨਾ ਬਈ, ਮੈਂ ਰੋਇਆ ਨੀ ਜ਼ਿੰਦਗੀ 'ਚ, ਇੰਨਾ ਮੈਨੂੰ ਦੁੱਖ ਲੱਗ ਰਿਹਾ, ਮੇਰੀ ਮਿਹਨਤ ਤੇ ਪਾਣੀ ਫੇਰਤਾ ਭੈਣ ਚੋਦ ਮਲੰਗ ਬੰਦੇ ਨੇ, ਸਾਲੇ ਕੁੱਤੇ ਨੇ ਉਹਨੇ। ਮੈਨੂੰ ਨਾ ਜੀ ਨਾ ਸੌਣ ਲੱਗੇ ਯਾਰ, ਮੇਰੇ 3 ਘੰਟੇ ਹੋ ਰੋਈ ਜਾਂਦੇ ਨੇ ਬਈ, ਮੈਂ ਤਾਂ ਲਾਈਵ ਹੋਇਆ, ਮੈਂ ਅੱਕ ਕੇ, ਮੇਰਾ ਜੀ ਨੀ ਕਰਦਾ। ਮੈਨੂੰ 6 ਸਾਲ ਹੋ ਗਏ ਕਮੈਂਟ ਕਰਦੇ ਨੂੰ, ਪਰ ਮੈਨੂੰ ਕਿਸੇ ਨੇ ਅੱਜ ਤੱਕ ਮਾਈਕ ਖੋਹ ਕੇ ਐ ਨਹੀਂ ਕਿਹਾ ਵੀ ਘਰੇ ਵਗ ਜਾ, ਪਰ ਮੈਨੂੰ ਸਿੱਧਾ ਕਹਿ ਦਿੰਦਾ, ਮੈਨੂੰ ਦੁੱਖ ਨਹੀਂ ਸੀ, ਪਰ ਮੈਂ ਤਾਂ ਮਾਈਕ ਖੋਹ ਕੇ ਭੈਣ ਚੋਦ ਮੈਨੂੰ ਇਹ ਗੱਲ ਕਹੀ, ਭੱਜ ਜਾ ਉਰੋਂ। ਮੈਨੂੰ ਇੰਨਾ ਦੁੱਖ ਲੱਗਿਆ ਬਈ ਅੱਜ ਮੈਂ ਕਦੇ ਕੁਝ ਨਹੀਂ ਕਹਿ ਸਕਦਾ ਹੁਣ ਤੁਹਾਨੂੰ, ਸਹੁੰ ਲੱਗੇ ਯਾਰ ਬਈ, ਮੇਰੀ ਮਿਹਨਤ ਤੇ ਪਾਣੀ ਫੇਰਤਾ ਭੈਣ ਚੋਦ ਚੂੜੇ ਨੇ, ਸਾਲੇ ਕੁੱਤੇ ਨੇ, ਮਲੰਗ ਬੰਦੇ ਨੇ, ਭੈਣ ਚੋਦ ਨੇ।
ਜਦ ਜਾ, ਮੈਂ ਆਉਣਾ ਕੋਈ ਨਹੀਂ। ਬਾਹਰ ਜਾ ਤੂੰ, ਮੈਂ ਆਉਣਾ ਕੋਈ ਨਹੀਂ। ਬਈ ਮੈਂ ਉਹਨੂੰ ਫੋਨ ਵੀ ਨਹੀਂ ਕਰਿਆ। ਜਾ ਤੂੰ ਬਾਇਆ। ਮੈਂ ਬਈ ਉਹਨੂੰ ਫੋਨ ਵੀ ਨਹੀਂ ਕਰਿਆ, ਮੈਂ ਉਹਨੂੰ ਇੱਕ ਵੀ ਫੋਨ ਨਹੀਂ ਕਰਿਆ ਹੈਗਾ ਵੀ ਮੈਨੂੰ ਕਮੈਂਟਰੀ ਤੇ ਸੱਦ, ਠੀਕ ਆ। ਹਰੇਕ ਥਾਂ ਮੈਂ ਤੋਂ ਟੂਰਨਾਮੈਂਟ ਬੁਲਾਉਂਦਾ ਸੀਗਾ, ਠੀਕ ਆ, ਹਰੇਕ ਥਾਂ ਮੈਂ ਟੂਰਨਾਮੈਂਟ ਬਈ, ਠੀਕ ਆ। ਪੈਸੇ ਨਾਲ ਕੋਈ ਵੱਡਾ ਨਹੀਂ ਹੁੰਦਾ। ਬਾਬੇ ਦਾ ਸਨਮਾਨ ਲੱਲੂਆਣੇ ਦੀ ਟੀਮ ਨੇ ਕੀਤਾ, ਪੋਸਟ ਵੀ ਪਈ ਹੋਈ ਆ। ਜੇ ਮੈਨੂੰ ਕਹਿੰਦਾ ਤੂੰ ਅੱਗੇ ਬਾਬੇ ਦਾ ਨਾਂ ਬੋਲਿਆ, ਠੀਕ ਆ ਬਈ, ਜੇ ਬਾਬੇ ਦਾ ਨਾਂ ਬੋਲਤਾ, ਸਾਡਾ ਸਾਰਿਆਂ ਨਾਲ ਹੀ ਪਿਆਰ, ਅਸੀਂ ਸਾਰਿਆਂ ਦਾ ਨਾਂ ਬੋਲਦਾ। ਪਰ ਮੈਨੂੰ ਇੱਕ ਗੱਲ ਦਾ ਬਹੁਤ ਦੁੱਖ ਲੱਗਿਆ ਵੀ ਉਹਦੀ ਸਪੋਰਟ ਤਾਂ ਕੀ ਕਰਨੀ ਸੀ, ਲੱਤਾਂ ਖਿੱਚਣ ਤੇ ਹੋ ਰਿਹਾ। ਸਿਰਫ ਇੱਕ ਮਲੰਗ ਬੰਦਾ ਪਿੰਡ ਤੋਂ ਸਾਰੀ ਟੀਮ ਨੂੰ ਖਰਾਬ ਕਰ ਰਿਹਾ ਉਹ ਉਂਗਲਾਂ ਲਾ ਲਾ ਕੇ। ਮੈਂ ਸਿੱਧੀਆਂ ਠੋਕ ਕੇ ਕਹਿਣਾ, ਨਾਲੇ ਜਿੱਥੇ ਉਹਦਾ ਜੀ ਕਰਦਾ ਮੈਨੂੰ ਟੱਕਰ ਲੈ, ਮੈਨੂੰ ਚੈਲੰਜ ਕਰਤਾ ਸਿੱਧਾ, ਜਿੱਥੇ ਜੀ ਕਰਦਾ ਬਈ ਟੱਕਰ ਲਈ, ਠੀਕ ਆ। ਜਿੰਨੀ ਬਦਨਾਮੀ ਕਰ ਰਿਹਾ ਕਰ ਲੈ, ਪਰ ਅੱਜ ਜਿੰਨੀ ਮੇਰੀ ਹੋ ਗਈ ਬਸ ਹੋ ਗਈ, ਮੇਰਾ ਜੀ ਨਹੀਂ ਕਰਦਾ, ਸਹੁੰ ਲੱਗੇ ਕਮੈਂਟਰੀ ਕਰਨ। ਬਈ ਕਾਕਾ ਜਕੇਰੀਆਂ ਜਮਾ ਸਿਰੇ ਦਾ ਫੁੱਦੂ ਬੰਦਾ ਬਈ, ਮੈਂ ਮੂੰਹ ਤੇ ਕਹਿਣਾ, ਚਾਹੇ 20 ਲੱਖ ਵਾਲਾ ਟੂਰਨਾਮੈਂਟ ਕਰਾ ਦੇ, ਮੈਨੂੰ ਭੈਣ ਚੋਦ ਤੇ ਜੇ ਕੋਈ ਮਰ ਗਿਆ ਨਾ, ਮੈਂ ਮਕਾਨ ਵੀ ਨਹੀਂ ਜਾਂਦਾ ਉਹਦੇ ਬਈ। ਸਾਲੇ ਮਲੰਗ ਦੇ ਭੈਣ ਚੋਦ ਦੇ ਮੇਰੀ ਅੱਜ ਨਾ ਇੰਨੀ ਬੇਇੱਜ਼ਤੀ ਕੀਤੀ ਬਈ। ਭੈਣ ਚੋਦਾ ਮੈਨੂੰ ਸਾਦਾ ਨਾ ਤੂੰ, ਕੱਲ੍ਹ ਫੋਨ ਕੀਤਾ ਮੈਨੂੰ ਪਤਾ ਟੂਰਨਾਮੈਂਟ ਤੇ ਕਬੱਡੀ ਤੇ, ਤੂੰ ਸਾਦਾ ਨਾ ਜੇ ਮੇਰੀ ਬੇਇੱਜ਼ਤੀ ਕਰਨੀ ਹੁੰਦੀ, ਸੱਦਿਆ ਕਾਹਦੇ ਵਾਸਤੇ ਸੀ ਮੈਨੂੰ, ਸਾਦਾ ਨਾ ਤੂੰ ਜੇ ਮੇਰੀ ਬੇਇੱਜ਼ਤੀ। ਪਰ ਮੈਂ ਕਦੇ ਜ਼ਿੰਦਗੀ 'ਚ ਰੋਇਆ ਨਹੀਂ ਬਾਈ, ਅੱਜ ਮੈਂ ਪਹਿਲੀ ਵਾਰ ਨਾ ਲਾਈਵ ਕਰਿਆ, ਮੇਰਾ ਬੜੀ ਦੁੱਖ ਸੀ, ਮੈਨੂੰ ਇੰਨਾ ਦੁੱਖ ਲੱਗ ਰਿਹਾ ਬਾਈ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।